ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਕੁਦਰਤ ਦੀ ਸੰਭਾਲ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਮਨੁੱਖ ਆਪਣੇ ਮੁੱਢ ਤੋਂ ਹੀ ਕੁਦਰਤ ਨੂੰ ਪਿਆਰ ਕਰਦਾ ਆ ਰਿਹਾ ਹੈ। ਉਹ ਕੁਦਰਤ ਦੀ ਗੋਦ ਵਿੱਚ ਹੀ ਪੈਦਾ ਹੋਇਆ ਹੈ। ਕੁਦਰਤ ਤੋਂ ਹੀ ਉਸਨੇ ਆਪਣੇ ਰੱਖ ਰਖਾਅ ਲਈ ਸਮੱਗਰੀ ਪ੍ਰਾਪਤ ਕੀਤੀ ਹੈ। ਹਰ ਤਰ੍ਹਾਂ ਦੇ ਜੰਗਲੀ ਜਾਂ ਕੁਦਰਤੀ ਸੋਮੇ ਹੀ ਉਸ ਦੇ ਜੀਵਨ ਅਤੇ ਉਪਜੀਵਿਕਾ ਦਾ ਸਾਧਨ ਰਹੇ ਹਨ। ਕੁਦਰਤ ਨੇ ਹਮੇਸ਼ਾ ਉਸ ਦੀ ਰੱਖਿਆ ਕੀਤੀ ਹੈ। ਹਿੰਸਕ ਪਸ਼ੂਆਂ ਦੇ ਹਮਲੇ ਤੋਂ ਬਚਣ ਲਈ ਉਸਨੇ ਉੱਚੇ ਉੱਚੇ ਦਰੱਖਤਾਂ ਵਿੱਚ ਪਨਾਹ ਲਈ। ਮਿੱਠੇ ਫਲ ਖਾ ਕੇ ਆਪਣੀ ਭੁੱਖ ਮਿਟਾਈ। ਸੂਰਜ ਦੀ ਤਿੱਖੀ ਤਪਸ਼ ਤੋਂ ਬਚਣ ਲਈ ਉਸਨੇ ਠੰਡੀ ਛਾਂ ਦੇਣ ਵਾਲੇ ਰੁੱਖ ਲਗਾਏ। ਪਰ ਅੱਜ ਉਹ ਮਨੁੱਖ ਆਧੁਨਿਕ ਹੋ ਗਿਆ ਹੈ ਅਤੇ ਕੁਦਰਤ ਦਾ ਸ਼ੋਸ਼ਣ ਕਰਕੇ ਵਿਕਾਸ ਹੋ ਰਿਹਾ ਹੈ। ਕਈ ਸਾਲਾਂ ਤੋਂ ਜੰਗਲ ਲਗਾਤਾਰ ਸੁੰਗੜਦੇ ਜਾ ਰਹੇ ਹਨ। ਸਾਫ਼ ਅਤੇ ਠੰਡਾ ਪਾਣੀ ਦੇਣ ਵਾਲੀਆਂ ਨਦੀਆਂ ਦੂਸ਼ਿਤ ਹੋ ਰਹੀਆਂ ਹਨ। ਇਸ ਦਾ ਕਾਰਨ ਮਨੁੱਖ ਹੀ ਹੈ। ਕੁਦਰਤ ਨੂੰ ਸੰਭਾਲਣਾ ਸਿਰਫ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਹੈ, ਸਾਡੀ ਵੀ ਜ਼ਿੰਮੇਵਾਰੀ ਹੈ, ਕਿਉਂਕਿ ਕੁਦਰਤ ਸਾਡੀ ਮਾਂ ਹੈ। ਤਾਂ ਬੱਚਿਓ, ਇਹ ਸੀ ਕੁਦਰਤ ਦੀ ਸੰਭਾਲ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।